ਠੀਕ ਆ?
ਠੀਕ ਆ, ਵਧੀਆ।
ਕੀ ਗੱਲ ਹੋ ਗਈ? ਰੋਨਾ ਕਾਹਤੋਂ ਆ? ਹੈਂ? ਹੈਂ ਬਾਪੂ, ਕਾਹਤੋਂ ਰੋਨਾ? ਕੀ ਹੋ ਗਿਆ?
ਉਹ ਇੱਥੇ ਨੀ, ਮੇਰੀ ਜਾਨ ਬਾਹਲੀ ਔਖੀ ਹੈ।
ਜਾਨ ਔਖੀ ਆ? ਕੀ ਗੱਲ ਆ?
ਚੂਹੇ ਬਾਹਲਾ ਖਾਂਦੇ ਆ।
ਚੂਹੇ ਖਾਂਦੇ ਆ?
ਹਾਂ, ਵੇਖੋ।
ਆ ਦੰਦੀਆਂ ਚੂਹੇ ਨੇ ਵੱਢੀਆਂ?
ਹਾਂ ਜੀ, ਆਹ ਵੇਖੋ, ਆਹ ਦੇਖੋ ਗੱਲ ਤੇ।
ਬਾਪੂ, ਇੱਥੇ ਕਿਵੇਂ ਆ ਗਿਆ ਤੂੰ?
ਉਹ ਜੀ, ਰੋਟੀ ਦਾ ਮਾਰਾ ਮੈਂ ਆਇਆ ਜੀ।
ਕਿਹੜਾ ਪਿੰਡ ਆ ਤੇਰਾ?
ਪਿੰਡ ਮੇਰਾ ਬਾਜਾ ਖਾਨਾ ਜੀ।
ਬਾਜੇ ਖਾਨੇ ਤੋਂ ਆ?
ਹਾਂਜੀ।
ਪਰਿਵਾਰ 'ਚ ਕੌਣ ਆ ਬਾਪੂ?
ਕੋਈ ਨਹੀਂ, ਇਕੱਲੇ ਹੀ ਆ ਮੇਰਾ ਪਰਿਵਾਰ ਤੋਂ ਕੁਛ ਨਹੀਂ ਹੈ।
ਹੈਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਹੋਰ ਬਾਪੂ ਨੂੰ ਆਪਾਂ ਬਠਿੰਡੇ ਤੋਂ, ਚੂਹਿਆਂ ਵਾਲਾ ਪਾਰਕ ਵੱਜਦਾ ਜੀ ਉੱਥੇ, ਜਿੱਥੇ ਬਿੱਲੀਆਂ ਜਿੱਡੇ ਜਿੱਡੇ ਚੂਹੇ ਸੀ, ਅਸੀਂ ਅੱਜ ਆਪ ਦੇਖ ਕੇ ਆਏ, ਉੱਥੋਂ ਚੱਕ ਕੇ ਲਿਆਏ ਆ ਜੀ ਬਾਪੂ ਨੂੰ। ਬਾਪੂ ਨਛੱਤਰ ਸਿੰਘ ਆ ਜੀ, ਬਾਪੂ ਬਾਜੇਖਾਨੇ ਤੋਂ ਸੀ। ਘਰ ਦੇ ਪਰਿਵਾਰ ਦੇ ਜੀਆਂ ਨੇ, ਬਾਪੂ ਦੇ ਪਰਿਵਾਰ ਦੇ ਵਿੱਚ ਭਰਾ ਹੈਗੇ ਨੇ, ਬਾਪੂ ਦਾ ਵਿਆਹ ਨਹੀਂ ਹੋਇਆ, ਬੱਚੇ ਹੈ ਨਹੀਂ ਸੀ, ਭਰਾ ਹੈਗੇ ਆ, ਪਰ ਇਹਨਾਂ ਹਾਲਾਤਾਂ 'ਚ ਭਰਾਵਾਂ ਨੇ ਵੀ ਬਾਂਹ ਨਹੀਂ ਫੜੀ ਬਾਪੂ ਦੀ। ਬਾਪੂ ਪਿਛਲੇ 6 ਮਹੀਨਿਆਂ ਤੋਂ ਪਾਰਕ ਦੇ ਵਿੱਚ ਪਿਆ ਸੀ, ਜਿੱਥੇ ਏਡੇ ਏਡੇ ਵੱਡੇ ਚੂਹੇ ਬਾਪੂ ਦੇ ਦੰਦੀਆਂ ਵੱਢ ਵੱਢ ਕੇ ਖਾ ਗਏ। ਆਹ ਦੇਖੋ, ਬਾਪੂ ਦੇ ਹੱਥਾਂ ਤੇ ਦੰਦੀਆਂ ਵੱਢੀਆਂ, ਬਾਪੂ ਧੌਣ ਤੇ ਵੀ, ਧੌਣ ਤੇ ਦੰਦੀਆਂ ਵੱਢ ਵੱਢ ਕੇ ਖਾਂਦੇ ਸੀ।
ਆਹ ਵੇਖੋ ਜੀ।
ਐਡੀ ਕੁ ਥੜੀ ਸੀ ਜਿੱਥੇ ਬਾਪੂ ਪਿਆ ਸੀਗਾ। ਤੇ ਬਾਪੂ ਕਹਿੰਦਾ ਜੇ ਇੱਧਰ ਨੂੰ ਪਾਸਾ ਲੈਂਦਾ ਇੱਧਰ ਡਿੱਗ ਪੈਂਦਾ, ਜੇ ਇੱਧਰ ਨੂੰ ਪਾਸਾ ਲੈਂਦਾ ਇੱਧਰ ਡਿੱਗ ਪੈਂਦਾ ਸੀ। ਧੰਨਵਾਦ ਆ, ਉੱਥੇ ਭੈਣ ਸੀ ਇੱਕ, ਉਹ ਭੈਣ ਨੇ ਵੀਡੀਓ ਬਣਾ ਕੇ ਭੇਜੀ ਤੇ ਆਪਾਂ ਬਾਪੂ ਨੂੰ ਅੱਜ ਲੈ ਕੇ ਆਏ ਆ। ਬਾਪੂ, ਕਿਵੇਂ, ਕਿੰਨਾ ਕੁ ਤੰਗ ਸੀ ਉੱਥੇ ਪਾਰਕ ਦੇ ਵਿੱਚ?
ਬਹੁਤ ਜ਼ਿਆਦਾ ਤੰਗ ਸੀਗਾ ਜੀ ਮੈਂ।
ਹੈਂ?
ਬੜਾ ਤੰਗ ਸੀਗਾ ਜੀ, ਬਹੁਤ ਜ਼ਿਆਦਾ।
ਬਾਹਲਾ ਤੰਗ ਸੀ।
ਬਹੁਤ ਤੰਗ ਸੀਗਾ ਜੀ। ਉੱਥੇ ਬੈਠਾ ਇਕੱਲਾ ਰਹਿੰਦਾ ਸੀਗਾ, ਇੱਕ ਕਿਤੇ ਜੇ ਬੈਠੇ ਰੋਣ ਲੱਗ ਜਾਣਾ, ਫੇਰ ਕਹਿ ਦੇਣਾ, ਮੈਂ ਰੋ ਕੇ ਕੀ ਕਰਾਂਗਾ? ਬਹਿ ਜਾ, ਇਹਨਾਂ ਨੂੰ ਦੇਖ ਲੈ, ਚੂਹਿਆਂ ਨੂੰ ਦੇਖ ਲੈ, ਕੋਈ ਕਬੂਤਰ ਆ ਗਿਆ, ਕੋਈ ਲਗੜ ਪੈ ਗਿਆ, ਵੀ ਚੂਹਾ ਪੈ ਗਿਆ ਨੂੰ ਪੈ ਗਿਆ। ਹਾਰਤ ਹਾਰਤ ਕਰੀ ਜਾਂਦਾ ਸੀ ਬੈਠਾ ਜੀ। ਉਹ ਰਾਤ ਨੂੰ ਮੈਨੂੰ ਤੰਗ ਕਰਦੇ ਜੀ, ਮੇਰੇ ਗਲ ਪੈਂਦੇ ਜੀ ਚੂਹੇ ਤਾਂ ਜੀ। ਜੇ ਮੈਂ ਘੂਰਦਾ ਨਾ, ਸੋਟੀ ਖੜਕਾ ਦੇਣੀ। ਤੇ ਸਾਲੇ ਫਿਰ ਵੀ ਭੱਜ ਭੱਜ ਆਉਂਦੇ ਸੀਗੇ।
ਬਾਪੂ ਆਪਣਾ ਅੱਜ ਤੋਂ ਆਪਣੇ ਇਸ ਘਰ ਦਾ, ਆਪਣੇ ਇਸ ਆਸ਼ਰਮ ਦਾ ਮੈਂਬਰ ਬਣ ਗਿਆ ਜੀ। ਅਰਦਾਸ ਕਰਿਓ ਬਾਪੂ ਵਾਸਤੇ ਵੀ ਬਾਪੂ ਦੀ ਆਉਣ ਵਾਲੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਇੱਥੇ ਬਤੀਤ ਹੋ ਸਕੇ ਜੀ। ਆਪਣੀ ਟੀਮ ਵਾਸਤੇ ਵੀ ਅਰਦਾਸ ਕਰੋ, ਆਪਾਂ ਵੀ ਬਾਪੂ ਦੇ ਪੁੱਤ ਬਣ ਕੇ ਬਾਪੂ ਦੀ ਸੇਵਾ ਕਰ ਸਕੀਏ। ਤਕਰੀਬਨ 2 ਮਹੀਨੇ ਹੋ ਗਏ ਬਾਪੂ ਨਹਾਤਾ ਨਹੀਂ। ਆਹ ਨਹੁੰਆਂ ਦਾ, ਪੈਰਾਂ ਦੇ ਨਹੁੰਆਂ ਦਾ ਹਾਲ ਵੇਖ ਲਓ ਜੀ, ਕੀ ਹਾਲ ਹੋਇਆ ਪਿਆ। ਬਾਪੂ, 2 ਮਹੀਨੇ ਹੋ ਗਏ ਨਹਾਤਾ ਹੀ ਨਹੀਂ।
ਨਾ ਜੀ, ਨਾ ਜੀ, ਆਹ ਵੇਖੋ ਲੱਤਾਂ ਦਾ ਹਾਲ ਵੇਖੋ।
ਕੋਈ ਨਹੀਂ ਬਾਪੂ, ਮਹਾਰਾਜ ਕਿਰਪਾ ਕਰੇ, ਹੁਣ ਨਵਾਉਣੇ ਆ ਤੈਨੂੰ ਪਹਿਲਾਂ, ਆ ਜਾ। ਅਰਦਾਸ ਕਰੋ ਜੀ ਬਾਪੂ ਵਾਸਤੇ ਤੇ ਪ੍ਰਮਾਤਮਾ ਬਾਪੂ ਨੂੰ, ਆ ਬਾਂਹ ਟੁੱਟੀ ਆ ਬਾਪੂ ਦੀ, ਤੇ ਧਿਆਨ ਨਾਲ, ਦਰਦ ਆ।
ਚੱਪਲਾਂ ਪਾ
ਕੋਈ ਨਹੀਂ, ਪਾਉਣੇ ਬਾਪੂ, ਚੱਪਲਾਂ ਪਾਉਣੇ ਆ।
ਸੋਟੀ ਮੇਰੀ।
ਆ ਦਿੰਨੇ ਆ, ਸੋਟੀ ਵੀ ਦਿੰਨੇ ਆ।
ਡਿੱਗਣ ਨਹੀਂ ਦਿੰਦੇ ਤੈਨੂੰ ਬਾਪੂ, ਬੇਫਿਕਰ ਹੋ ਜਾ। ਆ ਸਹੀ ਆ? ਹੈਂ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰ। ਧੰਨ ਗੁਰੂ ਨਾਨਕ। ਵਾਹਿਗੁਰੂ, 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 ਵਾਹਿਗੁਰੂ। ਤੇਰੀ ਦਾੜ੍ਹੀ ਤੇ ਲਾ ਦੇ, ਦਾੜ੍ਹੀ ਤੇ ਲਾ ਦੇ। ਛੱਡ ਫੜਾ ਸਭ। ਖੜ੍ਹ ਜੀ, ਖੜ੍ਹ ਜੀ ਬਾਪੂ। ਉਹ ਬੂਟ ਪਾ।
ਅੰਬੂਜਾ ਸੀਮੈਂਟ ਲੈ ਆਉਂਦੇ ਦੇਖੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਪੂ ਨਛੱਤਰ ਸਿੰਘ ਆ ਜੀ। ਪਹਿਲਾਂ ਬਾਪੂ ਨਛੱਤਰ ਸਿੰਘ ਦੇ ਹਾਲਾਤ ਤੁਸੀਂ ਵੇਖੇ ਆ ਵੀਡੀਓ ਦੇ ਵਿੱਚ, ਕਿਹੜੇ ਹਾਲਾਤਾਂ ਦੇ ਵਿੱਚ ਆਪਾਂ ਇੱਥੇ ਬਾਪੂ ਨੂੰ ਲੈ ਕੇ ਆਏ ਸੀ ਆਪਣੇ ਕੋਲੇ। ਤੇ ਵਾਹਿਗੁਰੂ ਨੇ ਆਪਣੀ ਸੇਵਾ ਲਾਈ ਤੇ ਆਪਣੀ ਟੀਮ ਨੇ ਅੱਜ ਬਾਪੂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਚੱਕੀ ਆ ਜੀ। ਪ੍ਰਮਾਤਮਾ ਨੇ ਆਪ ਨੂੰ ਜ਼ਿੰਮੇਵਾਰੀ ਇਹ ਦਿੱਤੀ ਹੈ। ਬਾਪੂ ਹੁਣ ਇਸੇ ਘਰ ਦੇ ਵਿੱਚ, ਇਸੇ ਆਸ਼ਰਮ ਦੇ ਵਿੱਚ ਰਹੂਗਾ। ਇੱਕ ਹੋਰ ਗੱਲ ਦੱਸੀਏ, ਜਦੋਂ ਇਹ ਬਿਲਡਿੰਗ ਬਣੀ ਆ, ਉਦੋਂ ਇਹ ਬਾਪੂ ਇੱਥੇ ਸੀਮੈਂਟ ਦਾ ਇੱਕ ਘੋੜਾ ਲਾਹ ਕੇ ਗਿਆ ਸੀਗਾ ਜੀ। ਇਹ ਜਦੋਂ ਬਿਲਡਿੰਗ ਬਣਦੀ ਸੀ, ਬਾਪੂ ਇੱਕ ਘੋੜਾ ਸੀਮੈਂਟ ਦਾ ਲਾਹ ਕੇ ਗਿਆ ਸੀ ਉਦੋਂ?
ਹਾਂਜੀ।
ਤੈਨੂੰ ਐਂ ਤਾਂ ਨਹੀਂ ਪਤਾ ਸੀ ਵੀ ਤੂੰ ਇਸੇ ਬਿਲਡਿੰਗ 'ਚ ਆ ਕੇ ਰਹੇਂਗਾ?
ਨਹੀਂ, ਇਹ ਮਾਲਕ ਨੂੰ ਪਤਾ ਜੀ।
ਹੈਂ?
ਮੈਨੂੰ ਨਹੀਂ ਪਤਾ ਸੀ ਮਾਲਕ।
ਦੇਖ ਲਾ ਕੁਦਰਤ ਦੀਆਂ ਖੇਡਾਂ, ਹਨਾ?
ਹਾਂ ਜੀ।
ਬਾਈ ਨਛੱਤਰ ਸਿੰਘ ਘੋੜਾ ਟਰਾਲਾ ਚਲਾਉਂਦਾ ਸੀ ਸੀਮੈਂਟ ਵਾਲਾ। ਉਦੋਂ ਇੱਕ ਘੋੜਾ ਇਹ ਸੀਮੈਂਟ ਦਾ ਇੱਥੇ ਲਾਹ ਕੇ ਗਿਆ ਸੀ ਜਦੋਂ ਇਹ ਬਿਲਡਿੰਗ ਬਣਦੀ ਸੀ ਜੀ। ਅਰਦਾਸ ਕਰਿਓ ਬਾਪੂ ਨਛੱਤਰ ਸਿੰਘ ਵਾਸਤੇ ਕਿ ਬਾਪੂ ਆਪਣੀ ਆਉਣ ਵਾਲੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਇੱਥੇ ਰਹਿ ਸਕੇ, ਤੇ ਸਾਡੇ ਲਈ ਵੀ ਅਰਦਾਸ ਕਰਿਓ, ਸਾਡੀ ਟੀਮ ਵਾਸਤੇ, ਸਾਰੇ ਵਾਸਤੇ ਅਰਦਾਸ ਕਰਿਓ ਕਿ ਅਸੀਂ ਵੀ ਬਾਪੂ ਦੇ ਪੁੱਤ ਬਣ ਕੇ ਬਾਪੂ ਦੀ ਸੇਵਾ ਕਰ ਸਕੀਏ ਜੀ। ਧੰਨਵਾਦ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਐਵੇਂ ਦੇ ਹੋਰ ਬਹੁਤ ਸਾਰੇ ਬਜ਼ੁਰਗ ਜਿਹੜੇ ਸੜਕਾਂ ਤੇ ਪਏ ਆ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਵਾਸਤੇ ਕੋਈ ਛੱਤ ਨਹੀਂ, ਜਿਹੜੇ ਪੰਜਾਬੀ ਨੇ, ਉਹਨਾਂ ਨੂੰ ਆਪਾਂ ਇਸ ਘਰ ਦੇ ਵਿੱਚ ਲਿਆ ਸਕੀਏ ਤੇ ਉਹਨਾਂ ਦੀ ਸਾਂਭ ਸੰਭਾਲ ਸੇਵਾ ਕਰ ਸਕੀਏ ਜੀ। ਧੰਨਵਾਦ ਸਾਰਿਆਂ ਦਾ। ਵੀਡੀਓ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।